ਰੱਬ ਸਾਡੇ ਮੂੰਹ ਨਹੀਂ ਵੇਂਹਦਾ, ਕੱਪੜੇ ਨਹੀਂ ਵੇਂਹਦਾ, ਰੱਬ ਸਾਡਾ ਅੰਦਰ ਵੇਂਹਦਾ ਜੀ। ਨੇੜੇ ਹੋਈਏ ਬਾਣੀ ਦੇ। ਉਸ ਰੂਹ ਨੂੰ ਵੇਖ ਕੇ ਬੜਾ ਸਕੂਨ ਆਇਆ ਵੀ ਮਨਾ ਅਸੀਂ ਤੇ ਗੱਲਾਂ ਵਾਲੇ ਹੀ ਆਂ, ਆਖੋ ਸਤਨਾਮ। ਜੇ ਸਾਡੀ ਕੌਮ ਦੀ ਨੀਤ ਰੱਜੀ ਹੁੰਦੀ, ਸਾਡੇ ਆਗੂਆਂ ਦਾ ਢਿੱਡ ਭਰਿਆ ਹੁੰਦਾ ਤੇ ਅੱਜ ਕੌਮ ਰੁਲਦੀ ਥੋੜਾ ਫਿਰਦੀ, ਆਖੋ ਵਾਹਿਗੁਰੂ। ਸਾਡੇ ਆਗੂਆਂ ਦੇ ਢਿੱਡ ਹੀ ਏਡੇ ਤਕੜੇ, ਸੱਚੀ ਭਰੇ ਹੀ ਨਹੀਂ ਹੋਏ। ਕਿੰਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪ੍ਰਾਪਰਟੀ ਇਹਨਾਂ ਨੂੰ ਦਿੱਤੀ, ਕਿੰਨਾ ਇਹਨਾਂ ਨੂੰ ਰਾਜ ਭਾਗ। ਆਪਾਂ ਵੀ ਉਹ ਪਿੱਛੇ ਪੋਸਟਰ ਲੱਗਾ, ਪਹਿਲੇ ਸਿੱਖ ਰਾਜ ਦੀ ਆਪਾਂ ਬਣਾ ਰਹੇ ਨਾ, ਆਪਾਂ ਨੂੰ ਮਹਾਰਾਜ ਨੇ ਰਾਜੇ ਬਣਾਇਆ ਹੈ। ਤੇ ਜਿਹੜਾ ਰਾਜਾ ਹੋਵੇ ਉਹ ਖੋਹੰਦਾ ਹੁੰਦਾ ਕਿ ਦਿੰਦਾ ਹੁੰਦਾ, ਮੈਨੂੰ ਦੱਸਿਓ, ਆਖੋ ਸਤਨਾਮ। ਜਿਹੜਿਆਂ ਰਾਜਿਆਂ ਨੇ ਲੋਕਾਂ ਨੂੰ ਵੰਡਣਾ ਸੀ ਉਹ ਆਪ ਮਰਨ ਡਏ ਆ, ਗੋਲਕਾਂ ਤੋਂ ਸਿਰ ਪਾਟਣ ਡਏ ਈ, ਪੈਲੀ ਬੰਨੇ ਦੇ ਝਗੜੇ ਹੁੰਦੇ, ਇੱਕ ਦੂਜੇ ਨੂੰ ਮਾਰਨ ਤੇ ਤੁਲੇ। ਤੇ ਮਹਾਰਾਜ ਸਾਹਿਬ ਕਹਿ ਕੇ ਗਏ, ਰਾਜ ਕਰੇਗਾ ਆਕੀ ਵੀ ਮੇਰੇ ਪੁੱਤਾਂ ਦਾ ਜਦੋਂ ਰਾਜ ਹੋਊਗਾ ਨਾ, ਉਦੋਂ ਕੋਈ ਬਾਗੀ ਨਹੀਂ ਹੋਊਗਾ, ਕੋਈ ਬਗਾਵਤ ਨਹੀਂ ਕਰੂਗਾ, ਐਦਾਂ ਦਾ ਰਾਜ ਕਰਨਗੇ। ਤੇ ਆਪਸ 'ਚ ਲੜੀ ਮਰੀ ਜਾਂਦੇ ਆ। ਗੁਰੂ ਦੇ ਕੋਲ ਹੀ ਇਹ ਲੜ ਪੈਂਦੇ, ਦਾੜ੍ਹੇ ਪੁੱਟ ਦਿੰਦੇ, ਪੱਗਾਂ ਲਾਹ ਦਿੰਦੇ, ਇੱਕ ਦੂਜੇ ਨੂੰ ਢਾਹ ਲੈਂਦੇ ਆ। ਤੇ ਇਹਨਾਂ ਕਿੱਥੋਂ ਇਹ ਆਕੀ ਆਪ ਹੋਏ ਫਿਰਦੇ, ਆਖੋ ਵਾਹਿਗੁਰੂ। ਧੰਨ ਮੇਰੇ ਮਹਿਬੂਬ ਕਿਤੇ ਤਰਸ ਕਰ ਲੈਣ ਗੁਰਮੁਖੋ।